ਹੈਲੋ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਆਪਾਂ ਉੱਠ ਗਏ ਆਂ ਤੇ ਸਾਡੇ ਛੋਟੇ ਚੀਮਾ ਸਾਹਿਬ ਪੀ ਰਹੇ ਆ ਚਾਹ। ਇਹਨਾਂ ਨੇ ਜਾਣਾ ਸਕੂਲ ਤੇ ਰੀਤ ਦਾ ਅੱਜ ਪੇਪਰ ਨਹੀਂ ਹੈਗਾ, ਇਹਨੂੰ ਛੁੱਟੀ ਹੈ। ਡਰਾਮੇਬਾਜ਼ ਦੇਖੋ, ਐਂ ਲੱਗਦਾ ਸੁੱਤਾ ਪਿਆ ਤੇ ਪਰ ਇਹ ਸ਼ਰਾਰਤਾਂ ਕਰਦਾ ਹੈ, ਬੜਾ ਖਰਾਬ ਹੈ ਜਵਾਕ ਸਾਡਾ। ਤੇ ਉਸ ਤੋਂ ਬਾਅਦ ਅਮਨਿੰਦਰ ਚਲਾ ਗਿਆ ਸਕੂਲ ਤੇ ਮੈਂ ਬਣਾ ਰਹੀ ਹਾਂ ਰੀਤ ਲਈ ਰੋਟੀ ਤੇ ਨਾਲ ਨਾਲ ਇਹ ਮੇਰੇ ਨਾਲ ਸ਼ਰਾਰਤਾਂ ਕਰ ਰਿਹਾ। ਤੇ ਉਸ ਤੋਂ ਬਾਅਦ ਸਾਡੀ ਲੜਾਈ ਹੋ ਗਈ ਤੇ ਦੇਖੋ ਰੀਤ ਨੇ ਫੋਨ ਤੇ ਲੱਤ ਮਾਰਨੀ, ਇਹ ਆ ਮਾਰੀ ਠਾ। ਤੇ ਫਿਰ ਕਹਿੰਦਾ, "ਤੈਨੂੰ ਪਤਾ ਨਹੀਂ ਤੂੰ ਪੰਗਾ ਕਿਹਦੇ ਨਾਲ ਲੈ ਲਿਆ ਹੈ?" ਮੇਰੇ ਨਾਲ ਸ਼ਰਾਰਤਾਂ ਲੱਗਿਆ ਕਰਨ। ਤੇ ਉਸ ਤੋਂ ਬਾਅਦ ਸਾਨੂੰ ਪਾਰਸਲ ਰਿਸੀਵ ਹੋਇਆ, ਇਹਦੇ ਚੋਂ ਬਹੁਤ ਸੋਹਣੀ ਚੈਨ ਸੀ ਜਿਹਤੇ ਮੇਰਾ ਨਾਮ ਲਿਖਿਆ ਅਮਨ। ਤੇ ਫਿਰ ਮੈਂ ਰੈਡੀ ਹੋਣ ਲੱਗ ਗਈ ਆਫਿਸ ਲਈ ਤੇ ਮੈਂ ਆਫਿਸ ਪਹੁੰਚ ਗਈ ਹਾਂ। ਅੱਜ ਅਸੀਂ ਉੱਥੇ ਕਰੀ ਪਾਰਟੀ, ਸਮੋਸੇ, ਟੋਸਟ ਯੰਮੀ ਯੰਮੀ ਖਾਧੇ ਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ, ਸਾਡੇ ਸਰ ਵੀ ਖਾ ਰਹੇ ਨੇ। ਤੇ ਫਿਰ ਅਸੀਂ ਥੋੜ੍ਹੀ ਦੇਰ ਫੋਟੋ ਕਲਿੱਕ ਕਰੀਆਂ, ਫੋਟੋ ਕਲਿੱਕ ਕਰਕੇ ਅਸੀਂ ਘਰ ਆ ਗਏ ਤੇ ਘਰ ਆ ਕੇ ਵੀਡੀਓ ਬਣਾ ਕੇ ਸੋ ਗਏ। ਅੱਜ ਰੋਟੀ ਨਹੀਂ ਖਾਧੀ। ਗੁੱਡ।